ਲਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਅੱਡਾ ਕੋਟ ਫਤੂਹੀ ਤੋਂ ਜਿਹੜਾ ਪਿੰਡ ਭਗਤੂਪੁਰ ਨੂੰ ਮੋੜ ਜਾਂਦਾ, ਰਾਹ ਜਾਂਦਾ ਵਾ, ਇਹ ਕੋਟ ਫਤੂਹੀ ਤੋਂ ਆਦਮਪੁਰ ਰੋਡ ਤੇ 108 ਸੰਤ ਬਾਬਾ ਹਰੀ ਸਿੰਘ ਦੇ ਗੁਰਦੁਆਰੇ ਦੇ ਕੋਲ ਰਾਤ 1 ਵਜੇ ਦੇ ਕਰੀਬ ਦੋ ਟਿੱਪਰ ਆਪਸ ਵਿੱਚ ਹੀ ਵੱਜੇ ਆ ਜੀ ਬੜੇ ਜ਼ੋਰ ਦੇ ਨਾਲ। ਇੱਕ ਟਿੱਪਰ ਵੱਟੇ ਦਾ ਲੱਦਿਆ ਇੱਧਰ ਕੋਟ ਫਤੂਹੀ ਤੋਂ ਆਦਮਪੁਰ ਵੱਲ ਨੂੰ ਜਾਂਦਾ ਸੀ, ਉਹ ਤਾਂ ਆਪਣੀ ਸਹੀ ਜਗ੍ਹਾ ਤੇ ਜਾ ਰਿਹਾ ਵਾ। ਦੂਜਾ ਟਿੱਪਰ ਆਦਮਪੁਰ ਵੱਲੋਂ ਆ ਰਿਹਾ ਵਾ, ਉਹ ਲੱਗਦਾ ਕਿ ਉਹ ਟਿੱਪਰ ਇਹਦੇ ਵਿੱਚ ਵੱਜਾ ਲੱਗਦਾ ਕਿ ਕਿਉਂਕਿ ਉਹ ਆਊਟ ਸਾਈਡ ਤੇ ਖੜਾ ਵਾ। ਤੇ ਗੱਡੀਆਂ ਦੋਏ ਕਾਫੀ ਫੁੱਟ ਗਈਆਂ ਵਾ, ਤਾਂ ਡਰਾਈਵਰਾਂ ਦਾ ਬਚਾਅ ਹੋ ਗਿਆ। ਆਓ ਤੁਹਾਨੂੰ ਮੈਂ ਗੱਡੀਆਂ ਦਿਖਾਲਣਾ ਜੀ, ਆ ਜਾਓ। ਲਓ। ਇਹ ਟਿੱਪਰ ਆ ਜੀ, ਜੋ ਕੋਟ ਫਤੂਹੀ ਤੋਂ ਇੱਧਰ ਆਦਮਪੁਰ ਸਾਈਡ ਜਾ ਰਿਹਾ ਸੀ। ਇਹ ਆਹਮਣੋ ਸਾਹਮਣੇ ਟੱਕਰ ਹੋ ਗਈ ਆ। ਕਾਰਨਾਂ ਦਾ ਪਤਾ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਕੀ ਗੱਲ ਹੋਈ ਆ। ਉਧਰ ਇਹ ਆਦਮਪੁਰ ਸਾਈਡ ਤੋਂ ਆ ਰਿਹਾ ਸੀ। ਇਹਦਾ ਵੀ ਨੰਬਰ ਤੁਹਾਨੂੰ PB 07 CE 8484। ਇਹ ਡਰਾਈਵਰ ਸਾਈਡ ਵੱਜੀਆਂ ਬੜੇ ਜ਼ੋਰ ਦੇ ਨਾਲ। ਇਹ ਖਾਲੀ ਹੋ ਕੇ ਆ ਰਿਹਾ ਸੀ, ਇਹ ਜਿਹੜਾ ਇਹ ਵੱਟੇ ਦਾ ਭਰਿਆ ਹੋਇਆ ਵਾ। ਚੱਲ ਜਾਣਨ ਦੀ ਕੋਸ਼ਿਸ਼ ਕਰਦੇ ਆ। ਆਪਣਾ ਕੀ ਨਾਂ ਜੀ?
ਕੁਲਦੀਪ ਸਿੰਘ।
ਇਹ ਕਿੱਥੋਂ ਆ ਰਹੇ ਸੀ ਤੁਸੀਂ?
ਜੇਜੋਂ ਤੋਂ।
ਇਹ ਵੱਟਾ ਲੱਦਿਆ ਵਾ, ਇਹ ਐਕਸੀਡੈਂਟ ਕਿੱਦਾਂ ਹੋ ਗਿਆ?
ਬਸ ਏਦਾਂ ਹੀ, ਆਪਾਂ ਆਪਣੀ ਸਾਈਡ ਆ ਰਹੇ ਆ, ਇਹ ਵੀ ਆ ਰਿਹਾ।
ਅੱਛਾ ਜੀ।
ਹਾਂ, ਇਹਨੇ ਮਾਰੀ ਵਿੱਚ, ਮੈਂ ਤਾਂ ਰੋਕ ਲਈ ਸੀਗੀ ਗੱਡੀ।
ਆ ਤੁਹਾਡੀ ਤਾਂ ਐਨ ਸਾਈਡ ਤੇ ਯਾਰ ਗੱਡੀ।
ਹਾਂਜੀ, ਇਹਨੇ ਲਿਆ ਕੇ ਸਿੱਧੀ ਮਾਰੀ ਵਿੱਚ।
ਅੱਛਾ ਜੀ, ਇਹ ਬੰਦਾ ਕਿੱਧਰੋਂ ਆ ਰਿਹਾ ਸੀ?
ਇਹ ਖਾਲੀ ਕਰਕੇ ਜਲੰਧਰੋਂ।
ਅੱਛਾ, ਜਲੰਧਰ ਤੋਂ ਆ ਰਿਹਾ ਸੀ। ਤੁਸੀਂ ਕਿੱਧਰ ਨੂੰ ਜਾ ਰਹੇ?
ਮੈਂ ਵੀ ਜਲੰਧਰ ਹੀ ਜਾ ਰਿਹਾ।
ਅੱਛਾ, ਇਹ ਇੱਕੋ ਡਿਪੂ ਦਾ ਟਰੱਕ ਆ ਇਹ?
ਨਹੀਂ ਜੀ।
ਹਾਂਜੀ।
ਇਹ ਜਲੰਧਰ ਦੀ ਗੱਡੀ ਹੈ, ਸਾਡੀ ਸੈਲੇ ਪੰਪ ਵਾਲਿਆਂ ਦੀ ਹੈ।
ਅੱਛਾ ਜੀ। ਤੇ ਤੁਸੀਂ ਆਪ ਚਲਾਉਂਦੇ ਸੀ ਗੱਡੀ? ਬਚਾਅ ਹੋ ਗਿਆ ਐਨ ਪੂਰਾ? ਚਲੋ, ਵਾਹਿਗੁਰੂ ਦਾ ਸ਼ੁਕਰ ਗੁਜ਼ਾਰ ਕਰੋ। ਉਹ ਦੂਜੇ ਡਰਾਈਵਰ ਦਾ ਵੀ ਬਚਾਅ ਹੋ ਗਿਆ?
ਹਾਂਜੀ, ਥੋੜੀ ਜਿਹੀ ਦਾਬ ਆ ਗਈ ਲੱਤ ਤੇ।
ਅੱਛਾ ਜੀ।
ਲੈ ਕੇ ਗਏ ਉਹ।
ਅੱਛਾ ਜੀ, ਉਹ ਕਿੱਥੇ ਦਾਖਲ ਹੋ ਗਿਆ?
ਹੁਸ਼ਿਆਰਪੁਰ ਕਰਾਇਆ।
ਇਹ ਤੁਸੀਂ ਉਧਰ ਨਾਲ?
ਨਹੀਂ, ਮੇਰੇ ਗੱਡੀ।
ਤੁਸੀਂ ਬੈਕ ਸਾਈਡ ਆ? ਉਹਨਾਂ ਤੁਹਾਡੀ ਹੋਰ ਗੱਡੀ ਆ, ਉਹ ਤੁਹਾਡੇ ਨਾਲ ਦਾ ਡਰਾਈਵਰ ਆ?
ਹਾਂਜੀ, ਉਸੇ ਕੰਪਨੀ ਦੀ ਹੈ।
ਇੱਕੋ ਕੰਪਨੀ। ਅੱਛਾ ਜੀ। ਉਹਦਾ ਰਸਤਾ ਤਾਂ ਬੜਾ ਸਾਫ਼ ਸੁਥਰਾ ਸੀਗਾ।
ਹਾਂਜੀ।
ਜਾਂ ਤਾਂ ਇਦਾਂ ਵੀ ਹੋ ਸਕਦਾ ਕਿ ਇਸ ਤਰ੍ਹਾਂ ਨੀਂਦ ਵੀ ਆ ਸਕਦੀ ਹੈ ਡਰਾਈਵਰ ਨੂੰ।
ਵੀ ਆ ਸਕਦੀ ਹੈ ਵੀ ਬਾਕੀ।
ਕਿਉਂਕਿ ਆਹ ਗੱਡੀ ਦੇਖੋ, ਇਹ ਤਾਂ ਡੋਲੇ ਦੇ ਉੱਤੇ ਚੜ੍ਹ ਗਈ, ਇਹ ਤੋਂ ਪਰੇ ਇਹ ਗੱਡੀ ਜਾ ਹੀ ਨਹੀਂ ਸਕਦੀ ਸੀ।
ਡਿੱਗ ਪੈਣੀ ਸੀਗੀ ਗੱਡੀ।
ਇਹ ਆਹ ਲਾਈਨ ਦਿਖਾਣਾ ਜੀ ਮੈਂ, ਵਿਚਾਰ ਦੀ ਲਾਈਨ ਵਾ। ਇਹ ਡਰਾਈਵਰ ਨੇ ਵੱਟ ਕੇ ਆਹ ਕੱਚੇ ਤੇ ਨਹਿਰ ਦੇ ਬਿਲਕੁਲ, ਨਹਿਰ 2.5-3 ਫੁੱਟ ਰਹਿ ਗਈ ਕੱਚਾ ਥਾਂ।
ਮੈਂ ਰੋਕੇ ਨਹੀਂ, ਮੈਂ ਕਿਹਾ ਗੱਡੀ ਡਿੱਗ ਪੈਣੀ।
ਹਾਂਜੀ, ਹਾਂਜੀ। ਇਹ ਬਿਸਤ ਦੁਆਬਾ ਨਹਿਰ ਦੇ ਤੋਂ ਭਗਤੂਪੁਰ ਵਾਲੇ ਪਾਸੇ ਸਾਈਡ ਤੇ ਐਕਸੀਡੈਂਟ ਹੋਇਆ ਵਾ। ਚਲੋ, ਡਰਾਈਵਰਾਂ ਦੀ ਦੁਬਲੇ ਪ੍ਰਮਾਤਮਾ ਨੇ ਜਿਹੜੀ ਆ ਇਹਨਾਂ ਦਾ ਬਚਾਅ ਹੋ ਗਿਆ ਜੀ। ਤਾਂ ਚਲੋ, ਲੋਹਾ ਤਾਂ ਸਿੱਧਾ ਹੋ ਜਾਏਗਾ, ਪਰ ਡਰਾਈਵਰਾਂ ਦਾ ਜਿਹੜਾ ਬਚਾਅ ਹੋ ਗਿਆ, ਵਾਹਿਗੁਰੂ ਦਾ ਸ਼ੁਕਰ ਵਾ।
PB07CE 8484, ਇਹ ਡਰਾਈਵਰ ਸਾਈਡ ਜ਼ਿਆਦਾ ਫੁੱਟ ਗਈ ਆ। ਇਹ ਵੈਸੇ ਆਊਟ ਸਾਈਡ ਆ ਗਈ ਆ। ਹੋ ਗਈ ਇਹ ਵੀ ਨਹਿਰ ਦੇ ਵਿੱਚ ਨੂੰ ਸਿੱਧੀ ਆ। ਆਹ ਦੇਖੋ, ਇਸ ਦੁਆਬਾ ਨਹਿਰ ਵਾ, ਬਿਲਕੁਲ ਇਹਦੇ ਬਰਾਬਰ ਤੇ ਇਹਨੂੰ ਟਾਇਰ ਚੜ੍ਹ ਗਿਆ। ਤਾਂ
ਉਹ ਜਗ੍ਹਾ ਤੇ ਟੱਕਰ ਉੱਥੇ ਹੀ ਹੋਈ ਹੈ ਦੇ ਨਾਲ।
ਹਾਂਜੀ। ਇਹ ਫਿਰ ਇਹ ਬੈਕ ਕੀਤੀ ਆਪਸ ਵਿੱਚ ਹੀ। ਠੀਕ ਆ ਜੀ।
ਸਾਈਡ ਤੇ ਕਰਤੀ ਨਾ, ਰਸਤਾ ਚਾਲੂ ਕਰਾ।
ਚਲੋ ਠੀਕ ਆ ਜੀ, ਵਾਹਿਗੁਰੂ ਕਿਰਪਾ ਹੀ ਕਰੇ ਜੀ, ਸਭ ਦਾ ਭਲਾ ਕਰੇ। ਇਹ ਐਕਸੀਡੈਂਟ ਜਿਹੜਾ ਕੋਟ ਫਤੂਹੀ ਆਦਮਪੁਰ ਨੂੰ ਸੜਕ ਜਾਂਦੀ ਆ, ਇਹ ਪਿੰਡ ਭਗਤੂਪੁਰ ਦੇ ਵਾਲੇ ਦੇ ਮੋੜ ਦੇ ਉੱਤੇ ਹੋਇਆ ਵਾ। ਇਹ ਸੰਤ ਬਾਬਾ ਹਰੀ ਸਿੰਘ ਨੈਕੀਵੰਡ ਦੇ ਗੁਰਦੁਆਰੇ ਦੇ ਨਾ ਬਿਲਕੁਲ ਬਰਾਬਰ ਵਾ। ਚਲੋ ਬਚਾਅ ਹੋ ਗਿਆ, ਤਾਂ ਪਹਿਲਾਂ ਤਾਂ ਗੱਡੀਆਂ ਤਾਂ ਜ਼ਰੂਰ ਟੁੱਟ ਗਈਆਂ। ਵਾਹਿਗੁਰੂ ਦਾ ਸ਼ੁਕਰਗੁਜ਼ਾਰ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।